ਕਹਿਣਾ ਚਾਹੋਗੇ ਡਾਕਟਰ ਸਾਹਿਬ, ਜਿੱਦਾਂ ਅੱਜ ਸਟਾਲ ਲਾਇਆ ਤੁਸੀਂ ਬੂਟਿਆਂ ਨੂੰ, ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹੋ?
ਅੱਜ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਹਾਂ ਨਗਰ ਨਿਗਮ ਲੁਧਿਆਣਾ ਅਤੇ ਸੋਚ ਐਨ ਜੀ ਓ ਦੇ, ਜਿਨ੍ਹਾਂ ਨੇ ਅੱਜ ਸ਼ਹਿਰ ਦੇ ਵਿੱਚ ਇਨਵਾਇਰਨਮੈਂਟ ਦੇ ਲਵਰ ਸਾਰੇ ਇਕੱਠੇ ਕੀਤੇ ਤੇ ਲੋਕਾਂ ਨੂੰ ਇੱਕ ਸੰਦੇਸ਼ ਦੇਣ ਦਾ, ਆਪਣਾ ਆਲਾ ਦੁਆਲਾ ਸਾਫ਼ ਰੱਖਣ ਦਾ ਬਹੁਤ ਵਧੀਆ ਮੌਕਾ ਦਿੱਤਾ। ਇਸ ਦੇ ਦੇਖਦੇ ਹੋਏ ਅਸੀਂ ਮਿਸ਼ਨ ਹਰਾ ਭਰਾ ਦੇ ਤਹਿਤ ਅੱਜ ਇੱਕ ਸਟਾਲ ਲਗਾਇਆ ਗਿਆ, ਜੋ ਕਿ ਸਿਟੀ ਨੀਡ ਦੇ ਸਹਿਯੋਗ ਦੇ ਨਾਲ ਲੱਗਦਾ ਹੈ। ਇਸ ਦੇ ਵਿੱਚ ਕੋਈ ਵੀ ਸ਼ਹਿਰ ਵਾਸੀ ਆਪਣੀ ਮਿਸ ਕਾਲ ਕਰਦਾ, ਪੰਦਰਾਂ ਤੋਂ ਵੱਧ ਬੂਟੇ ਬਿਲਕੁਲ ਫ੍ਰੀ ਆਫ ਕੋਸਟ ਲਗਵਾ ਸਕਦਾ, ਜਿਸ ਦੇ ਵਿੱਚ ਮਾਰਸ਼ਲ ਆਰਟ ਦੀ ਟੀਮ ਹਰ ਘਰ ਘਰ ਜਾ ਕੇ ਬੂਟੇ ਲਗਾਉਂਦੀ ਹੈ। ਘਰ ਘਰ ਬੂਟੇ ਲਿਜਾਣ ਦੀ ਮੁਹਿੰਮ ਇਹ ਸਿਟੀ ਨੀਡ ਵੱਲੋਂ ਇਸ ਲਈ ਮਾਰਸ਼ਲ ਆਰਟ ਵੱਲੋਂ ਚਲਾਈ ਜਾਂਦੀ ਹੈ, ਕਿਉਂਕਿ ਕਈ ਲੋਕ ਬੂਟੇ ਲਗਾਉਣ ਦੇ ਬਹੁਤ ਸ਼ੌਕੀਨ ਹੁੰਦੇ ਹੈ ਤੇ ਉਹਨਾਂ ਦੇ ਕੋਲ ਲੈ ਕੇ ਆਉਣ ਦਾ ਟਾਈਮ ਨਹੀਂ ਹੁੰਦਾ ਜਾਂ ਲਗਾਉਣ ਦਾ ਟਾਈਮ ਨਹੀਂ ਹੁੰਦਾ। ਇਸੇ ਲਈ ਅਸੀਂ ਆਪਣੇ ਸ਼ਹਿਰ ਨੂੰ ਖੂਬਸੂਰਤ ਔਰ ਸਾਫ਼ ਸੁਥਰਾ ਤੇ ਹਰਾ ਭਰਾ ਬਣਾਉਣ ਦੇ ਲਈ ਮਿਸ਼ਨ ਹਰਾ ਭਰਾ ਚਲਾਉਂਦੇ ਹਾਂ ਕਿ ਹਰ ਬੰਦਾ ਜਿਹੜਾ ਚਾਹਵਾਨ ਹੈ ਉਹ ਮਿਸ ਕਾਲ ਕਰੇ, ਜਦੋਂ ਵੀ ਉਹਨਾਂ ਦਾ ਕੋਈ ਕੰਫਰਟ ਹੈ, ਟਾਈਮ ਹੈ, ਉਸ ਟਾਈਮ ਦੇ ਉੱਤੇ ਜਾ ਕੇ ਸਾਡੀ ਮਾਰਸ਼ਲ ਆਰਟ ਦੀ ਟੀਮ ਉਹਨਾਂ ਦੇ ਘਰੇ ਜਾ ਕੇ ਖੁਦ ਬੂਟੇ ਲਗਾਏਗੀ, ਖੱਡੇ ਕਰੇਗੀ, ਮਿੱਟੀ ਲਗਾ ਕੇ ਔਰ ਹਾਈਬ੍ਰਿਡ ਦੇ ਜਿਹੜੇ ਪਲਾਂਟ ਨੇ ਉੱਥੇ ਲਗਾ ਕੇ ਆਏਗੀ।
ਅੱਜ ਸਟਾਲ ਕਿਹੜੀ ਜਗ੍ਹਾ ਲੱਗੇ, ਲੋਕ ਕਿਹੜੀ ਜਗ੍ਹਾ ਆਉਣ ਤੁਹਾਡੇ ਕੋਲ?
ਇਹ ਇਹ ਰੋਜ਼ ਗਾਰਡਨ ਦੇ ਵਿੱਚ ਅੱਜ ਤਿੰਨ ਔਰ ਚਾਰ ਫਰਵਰੀ ਦਾ ਜਿਹੜਾ ਮੇਲਾ ਲਗਾਇਆ ਗਿਆ, ਤਿੰਨ ਔਰ ਚਾਰ ਫਰਵਰੀ ਦਾ, ਤੇ ਇਹਦੇ 'ਚ ਲਗਾਇਆ ਗਿਆ। ਇਹਨੂੰ ਅੱਜ ਸੋਚ ਫਾਊਂਡੇਸ਼ਨ ਵੱਲੋਂ ਲਗਾਇਆ ਗਿਆ ਔਰ ਇਸ ਦੇ ਵਿੱਚ ਇਹਨਾਂ ਨੇ ਨਾਲ ਇੱਕ ਬਹੁਤ ਵਧੀਆ ਉਪਰਾਲਾ, ਜਿਹੜੇ ਲੋਕ ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖਦੇ ਨੇ, ਸ਼ਹਿਰ ਨੂੰ ਸਾਫ਼ ਰੱਖਦੇ ਨੇ, ਉਹਨਾਂ ਦੇ ਲਈ ਵੀ ਕੁਝ ਪ੍ਰਾਈਜ਼ ਵੀ ਰੱਖੇ ਗਏ ਨੇ।
Thank you sir, ਅੱਜ ਪਹੁੰਚੇ ਹੋ ਲੁਧਿਆਣੇ, ਕੀ ਕਹਿਣਾ ਚਾਹੋਗੇ?
ਹੋਰ ਜੀ,
ਵਾਹਿਗੁਰੂ ਜੀ, ਠੀਕ ਹੋ?
ਬਹੁਤ ਅੱਜ Society for Conservation and Healing of Environment ਔਰ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੋਵਾਂ ਵੱਲੋਂ ਸਾਂਝੇ ਤੌਰ ਤੇ ਇੱਕ ਮੇਲਾ ਜਿਹੜਾ ਹੈ ਇਹ ਇੱਥੇ ਰੋਜ਼ ਗਾਰਡਨ ਵਿੱਚ ਲਗਾਇਆ ਗਿਆ ਹੈ, ਜਿਹਦੇ ਵਿੱਚ ਸਾਡੀਆਂ ਜਿਹੜੀਆਂ ਪ੍ਰਾਚੀਨ ਜਿਹੜੀਆਂ ਸਾਡੀ ਟੈਕਨੋਲੋਜੀਜ਼ ਆ ਔਰ ਵਾਤਾਵਰਨ ਨੂੰ ਕਿਵੇਂ ਸਾਂਭ ਸੰਭਾਲ ਕਰਨਾ, ਉਹਦੇ ਸੰਬੰਧੀ ਸਟਾਲ ਲਗਾਏ ਨੇ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਕ੍ਰੀਏਟ ਹੋ ਸਕੇ।
ਚੜ੍ਹਦੀ ਕਲਾ।
ਵੱਡੀ ਗਿਣਤੀ ਵਿੱਚ ਬੱਚੇ ਵੀ, ਵੱਡੇ ਵੀ, ਬਜ਼ੁਰਗ ਵੀ ਸਾਰੇ ਇਸ ਮੇਲੇ 'ਚ ਸ਼ਾਮਲ ਹੋ ਰਹੇ ਨੇ, ਵੱਖ-ਵੱਖ ਸਟਾਲਾਂ ਉੱਤੇ ਜਾ ਕੇ ਦੇਖ ਰਹੇ ਨੇ। ਸੋ ਵਾਤਾਵਰਨ ਦੀ ਸੰਭਾਲ ਦਾ ਸੁਨੇਹਾ ਜਿਹੜਾ ਹੈ ਉਹ ਮੈਨੂੰ ਲੱਗਦਾ ਹੈ ਕਿ ਅੱਜ ਲੁਧਿਆਣਾ ਵਾਸੀਆਂ ਨੂੰ ਜਾਏਗਾ ਇਸੋਂ। ਇਹੋ ਜਿਹੇ ਮੇਲੇ ਜਿਹੜੇ ਅੱਜ ਤੇ ਕੱਲ੍ਹ ਦੋ ਦਿਨ ਇੱਥੇ ਲੱਗ ਰਿਹਾ, ਇਹੋ ਜਿਹੇ ਮੇਲੇ ਹੋਰ ਲੱਗਣੇ ਚਾਹੀਦੇ ਆ ਤਾਂ ਕਿ ਸਾਡੇ ਸਾਰੇ ਨਾਗਰਿਕ ਜਿਹੜੇ ਨੇ ਉਹ ਅਵੇਅਰ ਹੋ ਸਕਣ ਕਿ ਕਿਵੇਂ ਅਸੀਂ ਆਪਣੇ ਘਰਾਂ ਦੇ ਵਿੱਚ ਵੀ ਵਾਤਾਵਰਨ ਨੂੰ ਸੰਭਾਲਣ ਦੇ ਲਈ ਆਪਣਾ ਯਤਨ ਜਿਹੜਾ ਆਪਣੀ ਐਫਰਟ ਕਰ ਸਕਦੇ ਹਾਂ। ਔਰ ਨਾਲ ਹੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਇਸ ਮੇਲੇ ਨੂੰ ਆ ਕੇ ਵੇਖਣ ਔਰ ਸਾਡਾ ਸ਼ਹਿਰ ਸਾਫ਼ ਸੁਥਰਾ ਬਣਾਉਣਾ ਹੈ, ਇਹਦੇ ਵਿੱਚ ਪੋਲਿਊਸ਼ਨ ਘੱਟ ਕਰਨੀ ਹੈ, ਇਹਦੇ ਵਿੱਚ ਜਿਹੜਾ ਕੂੜੇ ਦਾ ਪ੍ਰਬੰਧਨ ਹੈ ਉਹ ਵਧੀਆ ਕਰਨਾ ਹੈ। ਇਹ ਸਾਡਾ ਮਿਸ਼ਨ ਹੈ। ਅਸੀਂ ਇਸ ਮਿਸ਼ਨ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਕਾਮਯਾਬ ਹੋਵਾਂਗੇ ਔਰ ਮੈਂ ਆਸ ਕਰਦਾ ਹਾਂ ਕਿ ਸ਼ਹਿਰ ਵਾਸੀ ਇਸ ਮੇਲੇ ਨੂੰ ਚੰਗਾ ਹੁੰਗਾਰਾ ਦੇਣਗੇ।
ਸਰ, ਇਹ ਮੇਲੇ ਨੂੰ ਕਾਰਪੋਰੇਸ਼ਨ ਦੀ ਪੂਰੀ ਸਹੂਲਤ ਹੈ ਜੀ?
ਬਿਲਕੁਲ ਜੀ, ਇਹ ਕਾਰਪੋਰੇਸ਼ਨ ਦੀ ਸਪੋਰਟ ਦੇ ਨਾਲ ਔਰ ਸੋਚ ਜਿਹੜੀ ਸੁਸਾਇਟੀ ਹੈ, ਇਹ ਸੁਸਾਇਟੀ ਦੇ ਸਹਿਯੋਗ ਦੇ ਨਾਲ ਇਹ ਮੇਲਾ ਸਾਂਝੇ ਤੌਰ ਤੇ ਅਸੀਂ ਲਗਾ ਰਹੇ ਹਾਂ ਔਰ ਤੁਸੀਂ ਵੇਖਿਆ ਹੈ ਕਿ ਲੋਕੀ ਵੱਡੀ ਗਿਣਤੀ 'ਚ ਇੱਥੇ ਆ ਰਹੇ ਨੇ ਅੱਜ। Thank you.
ਮਾਨਯੋਗ ਕਮਿਸ਼ਨਰ ਸਾਹਿਬ ਦੀ ਰਹਿਨੁਮਾਈ ਹੇਠ ਤੇ ਲ- ਬਲਵਿੰਦਰ ਲੱਖੇਵਾਲੇ ਦੀ ਸੰਸਥਾ ਸੋਚ ਦੇ ਅਧੀਨ ਇਹ ਨਗਰ ਨਿਗਮ ਦੀ ਕੋਲੈਬੋਰੇਸ਼ਨ ਦੇ ਵਿੱਚ ਜਿਹੜਾ ਵਾਤਾਵਰਣ ਸੰਭਾਲ ਮੇਲਾ ਲਾਇਆ ਜਾ ਰਿਹਾ, ਇਹ ਲੁਧਿਆਣਾ ਵਾਸੀਆਂ ਲਈ ਇੱਕ ਤੋਹਫੇ ਦੇ ਤੌਰ ਤੇ ਹੋਊਗਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਲੁਧਿਆਣਾ ਵਾਸੀ ਇਸ ਮੇਲੇ ਦਾ ਹਿੱਸਾ ਬਣਨ ਤੇ ਲੁਧਿਆਣੇ ਦੇ ਵਾਤਾਵਰਣ ਨੂੰ ਸੰਭਾਲਣ ਦੇ ਵਿੱਚ ਆਪਦਾ ਆਪਦਾ ਯੋਗਦਾਨ ਪਾਉਣ। ਇਸ ਮੇਲੇ ਦੇ ਵਿੱਚ ਤੁਹਾਡੇ ਨੈ- ਪੁਰਾਣੇ ਦਰਖਤ ਡਿਸਪਲੇ ਹੋ ਰਹੇ ਨੇ ਤੇ ਹੋਰ ਵੀ ਜੋ ਵੀ ਐਨਵਾਇਰਮੈਂਟ ਨੂੰ ਸਾਂਭ ਸਾਂਭਣ ਲਈ ਟੈਕਨੋਲੋਜੀ ਆ ਜਾਂ ਕੁਝ ਹੋਰ ਆ, ਉਹ ਸਾਰਿਆਂ ਦੇ ਸਟਾਲ ਇੱਥੇ ਲਾਏ ਜਾ ਰਹੇ ਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਲੁਧਿਆਣਾ ਵਾਸੀ ਇਸ ਮੇਲੇ 'ਚ ਜ਼ਰੂਰ ਹਿੱਸਾ ਬਣਨਗੇ ਤੇ ਐਨਵਾਇਰਮੈਂਟ ਨੂੰ ਸੁਧਾਰਨ ਲਈ ਕੁਛ ਨਾ ਕੁਛ ਆਪਦਾ ਯੋਗਦਾਨ ਪਾਉਣਗੇ।
ਸਰ, ਕਿੱਦਾਂ ਕਿੰਨੇ ਤਰ੍ਹਾਂ ਦੇ ਸਟਾਲ ਲੱਗੇ ਔਰ ਕਿੰਨੇ ਤਰ੍ਹਾਂ ਦੇ ਲੋਕ ਇਸ ਤੋਂ ਨੌਲੇਜ ਲੈ ਸਕਦੇ ਨੇ?
ਇੱਥੇ ਇੱਕ ਸੌ ਦਸ ਸਟਾਲ ਨੇ ਜੀ, ਸੌ ਤੋਂ ਉੱਪਰ ਸਟਾਲ ਆ ਜੀ। ਉਹ ਵੱਖ-ਵੱਖ ਕੋਈ ਰੀਸਾਈਕਲ ਵਾਲੀ ਚੀਜ਼ ਬਣਾਉਣ ਦਾ ਸਟਾਲ ਆ, ਕੋਈ ਜੈਵਿਕ ਖੇਤ ਖਾਦ ਦਾ ਸਟਾਲ ਆ, ਕੋਈ ਨੈਚੁਰਲ ਫਾਰਮਿੰਗ ਦਾ ਸਟਾਲ ਆ। ਹਰ ਤਰ੍ਹਾਂ ਦੇ ਅਲੱਗ-ਅਲੱਗ ਜਿਹੜੇ ਵੀ ਐਨਵਾਇਰਮੈਂਟ ਨੂੰ ਮਦਦ ਕਰ ਸਕਦੇ ਆ, ਉਹਦੇ ਨਾਲ ਦੇ ਸਟਾਲ ਨੇ।
ਠੀਕ ਹੈ ਜੀ।
ਜੀ।
ਹਾਂ ਡਾਕਟਰ ਸਾਹਿਬ, ਅੱਜ ਜਿਹੜਾ ਇਹ ਮੇਲਾ ਹੋ ਰਿਹਾ, ਉਹ ਮੇਲੇ ਬਾਰੇ ਕੀ ਕਹਿਣਾ ਚਾਹੋਗੇ?
ਮੇਲਾ ਜੀ ਮਿਊਨਿਸਪਲ ਕਾਰਪੋਰੇਸ਼ਨ ਦੇ ਸਹਿਯੋਗ ਨਾਲ ਸੋਚ ਸੰਸਥਾ ਵੱਲੋਂ ਲਾਇਆ ਜਾ ਰਿਹਾ ਔਰ ਇਹਦੇ ਵਿੱਚ ਅ, ਪੰਜਾਬ ਤੋਂ ਨਹੀਂ, ਪੰਜਾਬ ਤੋਂ ਬਾਹਰ, ਰਾਜਾਂ ਤੋਂ ਬਾਹਰੋਂ ਰਾਜਾਂ ਤੋਂ ਵੀ ਲੋਕ ਆਏ ਨੇ ਔਰ ਸਮਾਜ ਦਾ ਹਰ ਵਰਗ ਪਹੁੰਚਿਆ, ਵਿਦਿਆਰਥੀ ਪਹੁੰਚੇ ਨੇ, ਸਾਇੰਸਦਾਨ ਪਹੁੰਚੇ ਨੇ, ਕਿਸਾਨ ਪਹੁੰਚੇ ਨੇ ਔਰ ਮੇਰਾ ਖਿਆਲ ਹੈ ਕਿ ਸਾਰੇ ਹੀ ਇੱਥੋਂ ਵਾਤਾਵਰਨ ਨੂੰ ਬਚਾਉਣ ਦਾ ਸੁਨੇਹਾ ਤਾਂ ਲੈ ਕੇ ਜਾਣਗੇ ਜਾਣਗੇ ਉਹਦੇ ਨਾਲ ਤਕਨੀਕਾਂ ਲੈ ਕੇ ਜਾਣਗੇ ਕਿੱਦਾਂ ਚਾਹੇ ਕੋਈ ਘਰ ਬੈਠਾ ਖਾਦ ਬਣਾਉਣੀ ਚਾਹੁੰਦਾ, ਉਹਦੇ ਲਈ ਵੀ ਸੋਲਿਊਸ਼ਨ ਹੈ, ਪਾਣੀ ਦਾ ਕਿਵੇਂ ਆਪਾਂ ਸਾਂਭ ਸੰਭਾਲ ਕਰ ਸਕਦੇ ਹਾਂ ਉਹਦੀ ਸੋਲਿਊਸ਼ਨ ਹੈ, ਸੂਰਜੀ ਊਰਜਾ ਦਾ ਸੋਲਿਊਸ਼ਨ ਹੈ, ਸ਼ੁੱਧ ਖਾਣੇ ਨੇ।
ਮੇਰਾ ਕੰਮ ਨਹੀਂ ਹੋਇਆ।
ਮਤਲਬ ਜੋ ਵੀ ਤੁਸੀਂ ਸਮਾ- ਸਮਾਜ ਦੇ ਵਿੱਚ ਵਾਤਾਵਰਨ ਦੀਆਂ ਜਿਹੜੀਆਂ ਆਪਾਂ ਗੱਲਾਂ ਕਰਦੇ ਹਾਂ ਕਿ ਅਸੀਂ ਕਿਵੇਂ ਸਾਫ਼ ਪੌਣ ਪਾਣੀ ਨੂੰ ਕਿਵੇਂ ਸਾਫ਼ ਰੱਖਦੇ ਰੱਖ ਸਕਦੇ ਹਾਂ, ਉਹ ਸਾਰਾ ਆਪਾਂ ਇੱਥੇ
ਤੇ ਸਰ, ਜਿੱਦਾਂ ਦੇਖਿਆ ਮੌਸਮ ਦੀ ਜਾਣਕਾਰੀ ਨਹੀਂ ਮਿਲੀ ਸੀ, ਜਿੱਦਾਂ ਬਾਰਿਸ਼ ਦਾ ਵੀ ਅਹ, ਮੌਸਮ ਬਣਿਆ ਹੋਇਆ।
ਬੋਰ ਦੋ ਚਾਰ ਕਣੀਆਂ ਪੈ ਜਾਣੀਆਂ ਤਾਂ ਕੀ ਹੋਣ ਲੱਗਾ ਕਿ ਤੇਜ਼ਾਬ ਨਹੀਂ ਹੈਗਾ, ਸ਼ੁੱਧ ਪਾਣੀ ਹੈ। ਸਭ ਤੋਂ ਸ਼ੁੱਧ ਪਾਣੀ ਬਰਸਾਤ ਦਾ ਮੰਨਿਆ ਗਿਆ ਔਰ ਪਾਣੀ ਦਾ ਚਾਰ ਬੂੰਦਾਂ ਦਾ ਡਿੱਗਣਾ ਸ਼ੁੱਭ ਹੀ ਹੁੰਦਾ।
ਠੀਕ ਹੈ।
ਧੰਨ-